Vasda Punjab ਦੇਖਦੇ ਸਾਰੇ ਸਰੋਤਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। Canadian News Bulletin ਲੈ ਕੇ ਹਾਜ਼ਰ ਹਾਂ ਮੈਂ ਪ੍ਰਾਚੀ ਸੈਣੀ। ਸਤਿ ਸ਼੍ਰੀ ਅਕਾਲ। ਅੱਜ ਦਾ ਸਾਡਾ Canadian News Bulletin has been sponsored and brought to you by Royal LePage Noralta Real Estate Edmonton ਤੋਂ ਪਵਨ ਬਦੇਸ਼ਾ Realtor and co-sponsored by Manjeet Deol Realtor from Calgary. ਅੱਜ ਦੇ ਨਿਊਜ਼ ਬੁਲੇਟਿਨ ਦੇ ਵਿੱਚ ਕੁਝ ਵਿਸਥਾਰਪੂਰਵਕ ਮੁੱਦਿਆਂ ਤੇ ਚਰਚਾ ਕਰਾਂਗੇ, ਤੁਹਾਨੂੰ ਦਵਾਂਗੇ ਪੂਰੀਆਂ ਖਬਰਾਂ। ਇਸ ਦੇ ਨਾਲ ਹੀ ਇੱਕ ਅੱਧੀ ਖੁਸ਼ ਖਬਰੀ ਵੀ Canada ਵੱਲੋਂ ਸੁਣਾਈ ਗਈ ਹੈ ਪੰਜਾਬ ਦੇ ਹੜ੍ਹ ਪੀੜਤਾਂ ਲਈ, ਉਹਦੇ ਉੱਪਰ ਵੀ ਚਾਨਣ ਪਾਵਾਂਗੇ। ਸ਼ੁਰੂ ਕਰਦੇ ਹਾਂ ਅੱਜ ਦੀ ਪਹਿਲੀ ਖਬਰ ਤੋਂ, ਜਿਹੜੀ ਕਿ ਇੱਕ ਖੁਸ਼ ਖਬਰੀ ਵਜੋਂ ਆਂਦੀ ਹੈ ਜੀ, ਕਿਉਂਕਿ Canada ਦੇ ਵਿੱਚ ਪ੍ਰੋਵਿੰਸ ਮੈਨੀਟੋਬਾ ਨੇ ਅੱਜ ਪੰਜਾਬ ਦੇ ਹੜ੍ਹ ਪੀੜਤਾਂ ਲਈ ਅਨਾਉਂਸ ਕੀਤਾ ਹੈ ਇੱਕ Lakh ਡਾਲਰ ਦਾ ਰਿਲੀਫ ਫੰਡ, ਜਿਹੜਾ ਕਿ ਖਾਲਸਾ ਏਡ ਨੂੰ ਦਿੱਤਾ ਜਾਊਗਾ। ਜ਼ਿਕਰਯੋਗ ਹੈ ਇਹ ਗੱਲ ਜੀ ਕਿ ਜਿਹੜਾ ਫੰਡ ਹੈ ਉਹ ਪਾਕਿਸਤਾਨ ਦੇ ਪੰਜਾਬ ਤੇ ਭਾਰਤ ਦੇ ਪੰਜਾਬ ਦੋਵਾਂ ਲਈ ਭੇਜਿਆ ਜਾ ਰਿਹਾ ਹੈ ਤੇ ਮੰਨਿਆ ਜਾ ਰਿਹਾ ਹੈ ਕਿ ਖਾਲਸਾ ਏਡ ਨੂੰ ਇਹ ਇਸ ਲਈ ਦਿੱਤਾ ਜਾ ਰਿਹਾ ਕਿਉਂਕਿ ਕਹਿੰਦੇ ਖਾਲਸਾ ਏਡ ਨੇ ਜਦੋਂ ਮੈਨੀਟੋਬਾ ਦੇ ਵਿੱਚ ਵਾਈਲਡ ਫਾਇਰ ਲੱਗੀ ਸੀ ਤਾਂ ਬਹੁਤ ਹੀ ਵੱਧ ਚੜ੍ਹ ਕੇ ਔਨ the ground ਰਹਿ ਕੇ ਸਪੋਰਟ ਕੀਤਾ ਸੀਗਾ ਸਾਰੇ ਮੈਨੀਟੋਬਨਸ ਦਾ। ਤੇ ਇਸ ਚੀਜ਼ ਦਾ ਜਿਹੜੇ ਕਿ ਮੈਨੀਟੋਬਾ ਦੇ ਪ੍ਰੀਮੀਅਰ ਹੈ ਬੌਬ ਕੀਨਿਊ, ਉਹਨਾਂ ਨੇ ਕਿਹਾ ਕਿ ਸਾਡਾ ਇਸ ਟਾਈਮ ਤੇ ਖਾਲਸਾ ਏਡ ਨੂੰ ਪੈਸਾ ਦੇਣਾ ਇਸ ਚੀਜ਼ ਨੂੰ ਦਰਸਾਉਂਦਾ ਹੈ ਕਿ ਖਾਲਸਾ ਏਡ ਦੁਨੀਆ ਦੇ ਵਿੱਚ ਕਿੱਥੇ ਵੀ ਹੋਵੇ, ਭਾਵੇਂ ਸਾਡੀ ਪ੍ਰੋਵਿੰਸ ਮੈਨੀਟੋਬਾ ਸੀਗੀ, ਮੈਨੀਟੋਬਾ ਦੇ ਵਿੱਚ ਜਦੋਂ ਬੀਤੇ ਦਿਨ ਤੁਹਾਨੂੰ ਯਾਦ ਹੋਊਗਾ ਅਸੀਂ ਬਾਰ-ਬਾਰ ਚਰਚਾ ਕਰਦੇ ਹੁੰਦੇ ਸੀਗੇ ਕਿ ਮੈਨੀਟੋਬਾ ਦੇ ਵਿੱਚ ਵਾਈਲਡ ਫਾਇਰ ਕਾਫੀ ਭਿਅੰਕਰ ਤਰੀਕੇ ਨਾਲ ਲੱਗੀ ਸੀ, ਜਿਹਦੇ ਵਿੱਚ ਲੱਖਾਂ ਲੋਕਾਂ ਦੇ ਘਰ ਉਜੜ ਗਏ ਤੇ ਉਹਨਾਂ ਨੂੰ ਘਰ ਇਵੈਕੂਏਸ਼ਨ ਕਰਨੀ ਪਈ। ਸੋ ਜਿੱਥੇ ਬਹੁਤ ਹੀ ਖਤਰਨਾਕ ਵਾਈਲਡ ਫਾਇਰ ਹੁੰਦੀ, ਜਿਹੜੀ ਜੰਗਲੀ ਅੱਗ ਹੁੰਦੀ ਹੈ, ਉੱਥੇ ਵੀ ਖਾਲਸਾ ਏਡ ਵਾਲੇ ਅੱਗ 'ਚੋਂ ਉੱਤਰ ਕੇ ਲੋਕਾਂ ਦੀ ਮਦਦ ਕਰਦੇ ਸੀ। ਤਾਂ ਜੋ ਅੱਜ ਬੌਬ ਕੀਨਿਊ, ਜਿਹੜੇ ਕਿ ਪ੍ਰੀਮੀਅਰ ਹੈਗੇ ਆ ਮੈਨੀਟੋਬਾ ਨੇ ਮੈਨੀਟੋਬਾ ਦੇ, ਉਹਨਾਂ ਨੇ ਇਸ ਚੀਜ਼ ਨੂੰ ਤਵੱਜੋ ਦਿੱਤੀ ਕਿ ਖਾਲਸਾ ਏਡ ਹਮੇਸ਼ਾ ਸਾਡੇ ਲਈ ਖੜਾ ਰਿਹਾ, ਤਾਂ ਜੋ ਅਸੀਂ ਅੱਜ ਖਾਲਸਾ ਏਡ ਨੂੰ ਇਹ ਰਿਲੀਫ ਫੰਡ ਦੇ ਰਹੇ ਹਾਂ ਤਾਂ ਕਿ ਉਹ ਪੰਜਾਬ ਪਾਕਿਸਤਾਨ ਦੇ ਵਿੱਚ ਵੀ ਤੇ ਪੰਜਾਬ ਭਾਰਤ ਦੇ ਵਿੱਚ ਵੀ ਜਾ ਕੇ ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਲਈ ਅੱਗੇ ਖੜ ਪਾਣ। ਦੱਸ ਦਈਏ Canada ਦੀ ਸਰਕਾਰ ਨੇ ਵੀ ਹਲੇ ਹੜ੍ਹ ਪੀੜਤਾਂ ਲਈ ਕੁਝ ਖਾਸ ਇੰਡੀਆ ਦੇ ਹੜ੍ਹ ਪੀੜਤਾਂ ਲਈ ਕੁਝ ਖਾਸ ਅਨਾਉਂਸ ਨਹੀਂ ਕੀਤਾ। ਹਾਲਾਂਕਿ ਕੈਨੇਡੀਅਨ ਸਰਕਾਰ ਪਾਕਿਸਤਾਨ ਪੰਜਾਬ ਲਈ ਜ਼ਰੂਰ ਫੰਡ ਅਨਾਉਂਸ ਕਰ ਚੁੱਕੀ ਹੈ, ਪਰ ਭਾਰਤ ਲਈ ਹਲੇ ਵੀ Canada ਦੀ ਫੈਡਰਲ ਸਰਕਾਰ ਵੱਲੋਂ ਕੋਈ ਪਹਿਲ ਕਦਮੀ ਨਹੀਂ ਹੈ। ਮੈਨੀਟੋਬਾ ਪ੍ਰੋਵਿੰਸ ਦਾ ਇਹ ਇਨੀਸ਼ੀਏਟਿਵ ਲੈਣਾ, ਇਹ ਪਹਿਲ ਕਦਮੀ ਕਰਨੀ ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਕਿਸੇ ਵੀ ਪ੍ਰੋਵਿੰਸ ਨੇ ਇਸ ਚੀਜ਼ ਬਾਰੇ ਹਾਲੇ ਤੱਕ ਜ਼ਿਕਰ ਨਹੀਂ ਕੀਤਾ। ਦੱਸ ਦਈਏ ਪ੍ਰਮੁੱਖ ਪੰਜਾਬੀ ਭਾਈਚਾਰਾ ਜਿਹੜਾ ਕਿ ਟਰੱਕ ਚਲਾਉਂਦਾ ਹੈ, ਉਹ ਮੈਨੀਟੋਬਾ ਦੇ ਵਿੱਚ ਰਹਿੰਦਾ ਹੈ। ਮੈਨੀਟੋਬਾ ਸਰਕਾਰ ਖਾਲਸਾ ਏਡ ਨੂੰ ਸੰਕਟ ਦੇ ਸਮੇਂ ਦੌਰਾਨ ਰਾਹਤ ਪ੍ਰਦਾਨ ਕਰਨ ਲਈ ਸੂਬੇ ਅਤੇ ਦੁਨੀਆ ਭਰ ਵਿੱਚ ਨਿਭਾਈ ਜਾਣ ਵਾਲੀ ਮਹੱਤਵਪੂਰਨ ਭੂਮਿਕਾ ਵਿੱਚੋਂ ਹੁਣ ਇੱਕ ਲੱਖ ਡਾਲਰ ਦੀ ਸਹਾਇਤਾ ਪ੍ਰਦਾਨ ਕਰ ਰਹੀ ਹੈ ਤੇ ਪ੍ਰੀਮੀਅਰ ਬੌਬ ਕਿਨਿਊ ਨੇ ਅੱਜ ਇਸ ਦਾ ਐਲਾਨ ਕੀਤਾ ਹੈ। ਉਹਨਾਂ ਦੀ ਸਟੇਟਮੈਂਟ ਕੀ ਸੀਗੀ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਉਹ ਕਹਿੰਦੇ ਨੇ ਕਿ ਖਾਲਸਾ ਏਡ ਇਸ ਗਰਮੀਆਂ ਦੇ ਵਿੱਚ ਮੈਨੀਟੋਬਾ ਵਾਸੀਆਂ ਨੂੰ ਜ਼ਰੂਰੀ ਸਹਾਇਤਾ ਪ੍ਰਦਾਨ ਕਰਨ ਲਈ ਹਮੇਸ਼ਾ ਗਰਾਊਂਡ ਤੇ ਸੀਗਾ, ਜਿਨ੍ਹਾਂ ਨੂੰ ਇਸ ਵਿਨਾਸ਼ਕਾਰੀ ਜੰਗਲੀ ਅੱਗ, ਜਿਹਨੂੰ ਇੰਗਲਿਸ਼ 'ਚ ਵਾਈਲਡ ਫਾਇਰ ਕਹਿੰਦੇ ਆ, ਦੇ ਮੌਸਮ ਦੌਰਾਨ ਉਹਨਾਂ ਦੇ ਘਰਾਂ ਤੋਂ ਕੱਢਿਆ ਗਿਆ ਸੀ, ਯਾਨੀ ਕਿ ਲੋਕਾਂ ਨੂੰ ਇਵੈਕੂਏਟ ਕਰਾਇਆ ਗਿਆ ਸੀ। ਮੈਨੀਟੋਬਾ ਵਿੱਚ ਖਾਲਸਾ ਏਡ ਦੀ ਮਜ਼ਬੂਤ ਮੌਜੂਦਗੀ ਨੂੰ ਦੇਖਣ ਦੇਖਣਾ ਇਸ ਗੱਲ ਦੀ ਯਾਦ ਦਿਵਾਉਂਦਾ ਆ ਕਿ ਅਸੀਂ ਸਾਰੇ ਇੱਕ ਸੂਬੇ ਨੂੰ ਘਰ ਕਹਿਣ ਤੇ ਇੰਨੇ ਮਾਣ ਕਿਉਂ ਕਰਦੇ ਆ, ਕਿਉਂਕਿ ਮੈਨੀਟੋਬਾ ਦੇ ਜਿਹੜੇ ਹਾਲਾਤ ਸੀਗੇ ਇਸ ਸਾਲ ਵਾਈਲਡ ਫਾਇਰਸ ਦੇ ਕਰਕੇ, ਉਹ ਕਾਫੀ ਹੱਦ ਤੱਕ ਖਰਾਬ ਹੋ ਚੁੱਕੇ ਸੀ। ਨਾ ਨਾ ਕਰਦੇ ਵੀ ਮੈਨੀਟੋਬਾ ਦਾ ਕਾਫੀ ਜਿਹੜਾ ਹਿੱਸਾ ਹੈਗਾ, ਉਹ ਸੜ ਚੁੱਕਿਆ ਇਸ ਟਾਈਮ ਤੇ, ਉਪਜਾਊ ਜ਼ਮੀਨ ਸੜ ਚੁੱਕੀ ਹੈ ਵਾਈਲਡ ਫਾਇਰ ਦੇ ਕਰਕੇ। ਪਸ਼ੂ ਪੰਛੀ ਜਿਹੜੇ ਹੈਗੇ ਆ, ਉਹਨਾਂ ਨੂੰ ਤੱਕ ਖਾਲਸਾ ਏਡ ਆਪ ਕੱਢ ਕੇ ਵਾਈਲਡ ਫਾਇਰ ਤੋਂ ਲੈ ਕੇ ਆਇਆ। ਸੋ ਉਹਨਾਂ ਨੇ ਆਹੀ ਚੀਜ਼ ਤੇ ਫਿਰ ਤਵੱਜੋ ਦਿੱਤੀ ਕਿ ਖਾਲਸਾ ਏਡ ਨੇ ਕਾਫੀ ਯੋਗਦਾਨ ਦਿੱਤਾ ਹੈ ਮੈਨੀਟੋਬਾ ਲਈ। ਸੋ ਅੱਜ ਮੈਨੀਟੋਬਾ ਦਾ ਸਮਾਂ ਹੈਗਾ ਜੀ ਖਾਲਸਾ ਏਡ ਲਈ ਖੜਨ ਦਾ, ਪੰਜਾਬ ਲਈ ਖੜਨ ਦਾ, ਫਿਰ ਭਾਵੇਂ ਉਹ ਲਹਿੰਦਾ ਹੋਵੇ, ਭਾਵੇਂ ਚੜ੍ਹਦਾ ਹੋਵੇ। ਇੱਥੇ ਹੀ ਵਿਨੀਪੈਗ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਹੋਈ ਸੀਗੀ ਜੀ ਤੇ ਪ੍ਰੀਮੀਅਰ ਨੇ ਕਿਹਾ ਕਿ ਜਿਹੜੀ ਇਹ ਨਿਵੇਸ਼ ਹੈ, ਇਹ ਖਾਲਸਾ ਏਡ ਨੂੰ ਭਾਰਤ ਅਤੇ ਪਾਕਿਸਤਾਨ ਦੋਵਾਂ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਤਾਲਮੇਲ ਵਾਲੇ ਐਮਰਜੈਂਸੀ ਰਾਹਤ ਯਤਨਾਂ ਨੂੰ ਪ੍ਰਦਾਨ ਕਰਨ ਵਿੱਚ ਵੀ ਸਹਾਇਤਾ ਕਰੇਗਾ। ਉੱਥੇ ਹੀ ਵਿਨੀਪੈਗ ਦੇ ਆਪਣੇ ਇੱਕ ਪੰਜਾਬੀ ਐਮਪੀ, ਜਨਤਕ ਸੇਵਾ ਡਿਲੀਵਰੀ ਮੰਤਰੀ ਮਿੰਟੂ ਸੰਧੂ ਵੀ ਮੌਜੂਦ ਸੀਗੇ। ਉਹਨਾਂ ਨੇ ਵੀ ਇੱਕ ਸਟੇਟਮੈਂਟ ਦਿੱਤੀ ਤੇ ਕਿਹਾ ਕਿ ਪੰਜਾਬ ਵਿੱਚ ਹੜ੍ਹ ਸਿਰਫ ਇੱਕ ਦੂਰ ਦੀ ਕਹਾਣੀ ਨਹੀਂ ਹੈਗੀ, ਇਹ ਇੱਕ ਅਜਿਹੀ ਚੀਜ਼ ਹੈ ਜੋ ਮੇਰੇ ਸਮੇਤ ਬਹੁਤ ਸਾਰੇ ਪੰਜਾਬੀ ਕੈਨੇਡੀਅਨਸ ਦਿਲਾਂ ਨੂੰ ਛੂੰਹਦੀ ਹੈ। ਬਹੁਤ ਸਾਰੇ ਕਹਿੰਦੇ ਪੰਜਾਬੀ ਕੈਨੇਡੀਅਨਸ ਇਸ ਟਾਈਮ ਤੇ ਕਾਫੀ ਉਹਨਾਂ ਦੇ ਦਿਲ ਟੁੱਟੇ ਹੋਏ ਆ ਪੰਜਾਬ ਦੇ ਆਪਣੇ ਹਾਲਾਤ ਦੇਖ ਦੇਖ ਕੇ। ਤੇ ਮਿੰਟੂ ਜੀ ਨੇ ਅੱਗੇ ਕਿਹਾ ਕਿ ਮੈਨੂੰ ਮਾਣ ਹੈ ਕਿ ਸਾਡੀ ਸਰਕਾਰ ਖਾਲਸਾ ਏਡ ਦੇ ਨਾਲ ਖੜੀ ਹੈ, ਕਿਉਂਕਿ ਇਹ ਲੋੜਵੰਦ ਪਰਿਵਾਰਾਂ ਨੂੰ ਤੁਰੰਤ ਰਾਹਤ ਪ੍ਰਦਾਨ ਕਰਦੀ ਹੈ। ਮੈਨੀਟੋਬਾ ਦੇ ਲੋਕ ਖਾਲਸਾ ਏਡ ਦੀ ਹਮਦਰਦੀ ਅਤੇ ਸਮਰਪਣ ਨੂੰ ਪਹਿਲਾਂ ਹੀ ਜਾਣਦੇ ਹਨ, ਕਿਉਂਕਿ ਇਹ ਸਾਡੇ ਸੂਬੇ ਵਿੱਚ ਵਾਈਲਡ ਫਾਇਰ ਦੌਰਾਨ ਮਦਦ ਲਈ ਅੱਗੇ ਆਇਆ ਸੀ। ਇਹ ਫਿਰ ਦਰਸਾ ਇਹ ਇਹ ਦਰਸਾਉਣ ਦਾ ਪਲ ਹੈ ਕਿ ਹਮਦਰਦੀ ਅਤੇ ਮਨੁੱਖਤਾ ਦੀ ਕੋਈ ਸਰਹੱਦ ਨਹੀਂ ਹੁੰਦੀ। ਅਸੀਂ ਕੱਲ੍ਹ ਵੀ ਭਾਰਤ ਦੇ ਨਾਲ ਸੀਗੇ, ਅੱਜ ਵੀ ਹੈਗੇ ਆ ਤੇ ਕੱਲ੍ਹ ਵੀ ਰਵਾਂਗੇ। ਸੋ ਇੱਕ ਬਹੁਤ ਵੱਡੀ ਖੁਸ਼ਖਬਰੀ ਹੈਗੀ ਹੈ ਜੀ, ਇੱਕ ਲੱਖ ਡਾਲਰ ਦਾ ਫੰਡ ਖਾਲਸਾ ਏਡ ਨੂੰ ਦੇ ਦਿੱਤਾ ਗਿਆ ਹੈ ਮੈਨੀਟੋਬਾ ਵੱਲੋਂ। ਹੁਣ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਬਾਕੀ ਪ੍ਰੋਵਿੰਸਸ ਕਦੋਂ ਅੱਗੇ ਆਣਗੇ ਤੇ ਫੈਡਰਲ ਸਰਕਾਰ, ਜਿਹੜੀ ਕਿ ਪਾਕਿਸਤਾਨ ਦੇ ਪੰਜਾਬ ਲਈ ਹੜ੍ਹ ਪੀੜਤਾਂ ਲਈ ਹਿਊਮੈਨਿਟੇਰੀਅਨ ਏਡ ਜਾਂ ਫੰਡਸ ਦੀ ਅਨਾਉਂਸਮੈਂਟ ਕਰ ਚੁੱਕੀ ਹੈ, ਭਾਰਤ ਲਈ ਕਦੋਂ ਜਵਾਬ ਦੇਊਗੀ? ਅਗਲੀ ਖਬਰ ਦੇ ਵੱਲ ਵੱਧਦੇ ਹਾਂ, ਜਿੱਥੇ ਕਿ ਤੁਹਾਨੂੰ ਯਾਦ ਹੋਊਗਾ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਸਤੰਬਰ ਤੇਰਾਂ ਨੂੰ ਹੋਣ ਜਾ ਰਹੀ ਹੈ ਟੋਰਾਂਟੋ ਦੇ ਵਿੱਚ ਇੱਕ ਬਹੁਤ ਵੱਡੀ anti immigrant rally. Anti immigrant rally ਦਾ ਜੀ ਜਿਹੜਾ ਇਹਨਾਂ ਦਾ ਸਿੱਟਾ ਸੀਗਾ, ਜਿਹੜਾ ਇਹ ਕੱਢ ਰਹੇ ਸੀਗੇ, ਉਹ ਇਹ ਸੀਗਾ, ਇਹ ਚਾਹੁੰਦੇ ਸੀਗੇ ਕਿ ਇਮੀਗ੍ਰੈਂਟ ਦੇਸ਼ ਚੋਂ ਨਿਕਲ ਜਾਣ। ਇਹਨਾਂ ਦੀ ਰੈਲੀ ਦਾ ਨਾਮ ਸੀਗਾ ਕੈਨੇਡਾ ਫਰਸਟ ਰੈਲੀ, ਜਿਹਦੇ ਵਿੱਚ ਇਹ ਚਾਹੁੰਦੇ ਸੀਗੇ mass deportation and ਜਮਾ ਘੱਟ ਇਮੀਗ੍ਰੇਸ਼ਨ, ਲੈਸ ਇਮੀਗ੍ਰੇਸ਼ਨ। ਸੋ ਇਹ ਚਾਹੁੰਦੇ ਨੇ, ਇਹਨਾਂ ਦੀ ਸਰਕਾਰ ਤੋਂ ਮੰਗ ਹੈ ਕਿ ਇਮੀਗ੍ਰੈਂਟਸ ਨੂੰ ਕੱਢ ਦਿੱਤਾ ਜਾਵੇ। ਇੱਥੇ ਤੱਕ ਕਿ ਸੱਤਰ ਪ੍ਰਤੀਸ਼ਤ ਵੋਟ ਵੀ ਪਾਏ ਇਹਨਾਂ ਨੇ ਕਿ ਇਮੀਗ੍ਰੈਂਟਸ ਨੂੰ ਕੱਢ ਦਿੱਤਾ ਜਾਵੇ, ਮੈਸਿਵ ਡੈਪੋਟੇਸ਼ਨ ਹੋਵੇ ਤੇ ਇਮੀਗ੍ਰੈਂਟਸ ਨੂੰ ਨਾ ਆਉਣ ਦਿੱਤਾ ਜਾਵੇ। ਇਹਨਾਂ ਨੇ ਆਹ ਵੀ ਗੱਲ ਕੀਤੀ ਮੀਡੀਆ ਦੇ ਨਾਲ, ਕਹਿੰਦੇ ਕਿ ਜੇ ਇੰਨੇ ਇਮੀਗ੍ਰੈਂਟਸ ਇੱਥੇ ਆਣਗੇ ਤਾਂ ਉਹ ਸਾਡਾ ਹੱਕ ਖੋਹਣਗੇ ਤੇ ਖੋਹ ਵੀ ਰਹੇ ਨੇ। ਸਾਡੇ ਬੱਚਿਆਂ ਕੋਲ ਨੌਕਰੀਆਂ ਨਹੀਂ ਹੈ, ਪੜ੍ਹਨ ਦੇ ਪੂਰੇ ਰਿਸੋਰਸਸ ਨਹੀਂ ਹੈਗੇ, ਕਿਉਂਕਿ ਸਾਡੇ ਜਿਹੜੇ ਰਿਸੋਰਸਸ ਨੇ, ਪਾਣੀ, ਫਲ, ਬੂਟੇ, ਜਿੰਨਾ ਵੀ ਜਗ੍ਹਾ ਹੋ ਗਈ, ਜਿੰਨੇ ਵੀ ਰਿਸੋਰਸਸ ਨੇ, ਕੁੱਲ ਮਿਲਾ ਕੇ ਉਹ ਸਾਰੇ ਇਹਨਾਂ ਦੇ ਨਾਲ ਵੰਡੇ ਜਾਂਦੇ ਨੇ। ਹੁਣ ਟੋਰਾਂਟੋ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਨੇ ਜਿਹੜਾ ਜਦੋਂ ਇਹ ਪ੍ਰੋਟੈਸਟ ਇਹਨਾਂ ਨੇ ਕੱਢਿਆ, ਸੋ ਬੀਤੇ ਦਿਨ ਇਹਨਾਂ ਨੇ ਪ੍ਰੋਟੈਸਟ ਕੱਢਿਆ ਤੇ ਕੁਝ ਕੁ ਹਜ਼ਾਰ ਕੁ ਲੋਕ ਉੱਥੇ ਇਕੱਠੇ ਵੀ ਹੋਏ, ਤੇ ਜਦੋਂ ਇਹ ਕੈਨੇਡਾ ਫਰਸਟ ਵਾਲੇ ਉੱਥੇ ਪਹੁੰਚੇ ਤੇ ਨਾਲ ਦੇ ਨਾਲ ਇਹਨਾਂ ਦਾ ਵਿਰੋਧ ਕਰਨ ਲਈ ਵੀ ਉੱਥੇ ਲੋਕ ਪਹੁੰਚ ਗਏ ਕਿ ਤੁਸੀਂ ਜਿਹੜਾ ਕਰ ਰਹੇ ਹੋ ਚੀਜ਼ ਉਹ ਗਲਤ ਹੈ। ਹੁਣ ਟੋਰਾਂਟੋ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਸ਼ਹਿਰ ਦੇ ਇੱਕ ਪਾਰਕ ਦੇ ਵਿੱਚ ਵੀਕਐਂਡ ਜਿਹੜਾ ਇਹ ਪ੍ਰੋਟੈਸਟ ਹੋਇਆ, ਉੱਥੇ ਕੁਝ ਗ੍ਰਿਫਤਾਰੀਆਂ ਵੀ ਕੀਤੀਆਂ ਨੇ, ਕਿਉਂਕਿ ਕਾਫੀ ਲੋਕਾਂ ਦੇ ਵਿਰੁੱਧ ਕੁਝ ਦੋਸ਼ ਲਗਾਏ ਗਏ ਨੇ। ਕਾਫੀ ਵਾਇਲੈਂਸ, ਹਿੰਸਕ ਪੱਧਰ ਤੇ ਵੀ ਕੋਈ ਇੱਕ ਪ੍ਰੋਟੈਸਟ ਉੱਥੇ ਪਹੁੰਚ ਗਿਆ ਸੀਗਾ। ਸ਼ਨੀਵਾਰ ਨੂੰ ਕ੍ਰਿਸਟੀ ਪਿਟਸ ਪਾਰਕ ਵਿਖੇ ਇਹ ਪ੍ਰੋਟੈਸਟ ਹੋਇਆ। ਉੱਥੇ ਦੇਸ਼ ਨਿਕਾਲੇ ਤੇ ਸਮੂਹਿਕ ਇਮੀਗ੍ਰੇਸ਼ਨ, ਯਾਨੀ ਕਿ ਡੈਪੋਟੇਸ਼ਨ ਅਤੇ ਮਾਸ ਇਮੀਗ੍ਰੇਸ਼ਨ ਨੂੰ ਖਤਮ ਕਰਨ ਦੀ ਮੰਗ ਕਰ ਰਹੇ ਸੀਗੇ ਤੇ ਰੈਲੀ ਦਾ ਜਵਾਬੀ ਪ੍ਰਦਰਸ਼ਨ ਹੋਇਆ, ਕਿਉਂਕਿ ਉੱਥੇ ਕਾਊਂਟਰ ਇਫੈਕਟ ਕਰਨ ਵੀ ਲੋਕ ਪਹੁੰਚ ਗਏ, ਜਿਸ ਕਾਰਨ ਜਿਹੜੀ ਇੱਕ ਗਰਮਾ ਗਰਮੀ ਹੈ ਉਹ ਦੋਨੋਂ ਧਿਰਾਂ 'ਚ ਵੱਧ ਗਈ ਤੇ ਕੁਝ ਗ੍ਰਿਫਤਾਰੀਆਂ ਹੋਈਆਂ। ਪੁਲਿਸ ਦਾ ਕਹਿਣਾ ਹੈ ਕਿ ਕੁਝ ਭਾਗੀਦਾਰ ਕੰਬੈਟੇਬਲ ਬਣ ਗਏ, ਯਾਨੀ ਕਿ ਨੁਕਸਾਨਦੇਹੀ ਹੋ ਗਏ ਸੀਗੇ ਅਤੇ ਪੁਲਿਸ ਅਧਿਕਾਰੀ ਸਮੇਤ ਦੂਜਿਆਂ ਤੇ ਵੀ ਹਮਲਾ ਕੀਤਾ। ਜੀ ਹਾਂ, ਇਸ ਪ੍ਰੋਟੈਸਟ ਦੇ ਵਿੱਚ ਪੁਲਿਸ ਅਧਿਕਾਰੀਆਂ ਤੇ ਵੀ ਹਮਲਾ ਹੋਇਆ। ਹੁਣ ਇਹ ਚੀਜ਼ ਹਾਲੇ ਅਸਪਸ਼ਟ ਹੈਗੀ ਕਿ ਜਿਹੜਾ ਪੁਲਿਸ ਅਧਿਕਾਰੀਆਂ ਤੇ ਹਮਲਾ ਹੋਇਆ ਉਹ ਕਿਹੜੇ ਧਿਰ ਨੇ ਕੀਤਾ ਹੈ, ਜਿਹੜੇ ਕੈਨੇਡਾ ਫਰਸਟ ਰੈਲੀ ਕੱਢ ਰਹੇ ਸੀਗੇ ਜਾਂ ਉਹ ਜਿਹੜੇ ਕਹਿ ਰਹੇ ਸੀਗੇ ਕਿ ਨਹੀਂ, ਇਮੀਗ੍ਰੈਂਟਸ ਦੇਸ਼ ਨਹੀਂ ਛੱਡਣਗੇ। ਅਠਾਰਾਂ ਤੋਂ ਬਵੰਜਾ ਸਾਲ ਦੀ ਉਮਰ ਦੇ ਨੌਂ ਲੋਕਾਂ ਤੇ ਵਿਰੋਧ ਤੇ ਵਿਰੋਧ ਪ੍ਰਦਰਸ਼ਨਾਂ ਦੇ ਸੰਬੰਧ ਵਿੱਚ ਦੋਸ਼ ਲਗਾਏ ਗਏ ਹਨ। ਲਗਾਏ ਗਏ ਦੋਸ਼ਾਂ ਵਿੱਚ ਹਮਲਾ, ਸ਼ਰਾਰਤ, ਪ੍ਰੋਬੇਸ਼ਨ ਦੀ ਪਾਲਣਾ ਨਾ ਕਰਨਾ ਤੇ ਹਥਿਆਰਾਂ ਦਾ ਅਪਰਾਧ ਕਰਨਾ ਸ਼ਾਮਿਲ ਹੈ। ਇਹ ਖਬਰ ਉਦੋਂ ਆਉਂਦੀ ਹੈ ਜਦੋਂ ਦੇਸ਼ ਨਹੀਂ, ਪੂਰੀ ਦੁਨੀਆ ਦੇ ਵਿੱਚ ਜਿਹੜੇ ਕਿ ਆਪਣੇ ਵੈਸਟਰਨ ਮੁਲਕ ਨੇ, ਜਿੱਥੇ ਆਪਣੇ ਪੰਜਾਬੀ, ਆਪਣੇ ਭਾਰਤੀ ਵਸਦੇ ਨੇ, ਉੱਥੇ ਇਮੀਗ੍ਰੈਂਟਸ ਨੂੰ ਲੈ ਕੇ ਕਾਫੀ ਜ਼ਿਆਦਾ ਗਰਮਾ ਗਰਮੀ ਹੋ ਰਹੀ ਹੈ। ਇਮੀਗ੍ਰੈਂਟਸ ਦੇ ਵਿੱਚ ਇਕੱਲੇ ਭਾਰਤੀ ਜਾਂ ਪੰਜਾਬੀ ਨਹੀਂ ਆਉਂਦੇ, ਇਮੀਗ੍ਰੈਂਟਸ ਦੇ ਵਿੱਚ ਫਿਲੀਪੀਨੇ, ਹੋਰ ਵੀ ਬਹੁਤ ਕਮਿਊਨਿਟੀਜ਼ ਜੁੜਦੀਆਂ ਨੇ, ਜਿਵੇਂ ਕਿ ਅਰਬੀ ਹੋ ਗਏ, ਪੈਲਸਤੀਨੀ ਹੋ ਗਏ, ਜੂਇਸ਼ ਹੋ ਗਏ। ਸੋ ਕੁੱਲ ਮਿਲਾ ਕੇ ਜਿਹੜਾ ਅਟੈਕ ਹੈ ਇਕੱਲਾ ਸਾਡੇ ਤੇ ਨਹੀਂ ਹੈਗਾ, ਇਸ ਟਾਈਮ ਤੇ ਬਹੁਤ ਸਾਰੀ ਕਮਿਊਨਿਟੀਜ਼ ਤੇ ਅਟੈਕ ਹੋ ਰਿਹਾ। ਯੂਕੇ ਦੇ ਵਿੱਚ ਬੀਤੇ ਦਿਨੀ ਕਾਫੀ ਜ਼ਿਆਦਾ ਭਿਅੰਕਰ ਪ੍ਰੋਟੈਸਟ ਹੋਇਆ, ਜਿੱਥੇ ਲੋਕਾਂ ਨੂੰ ਕੁੱਟਿਆ ਵੀ ਗਿਆ ਐਂਡ ਉਹਨਾਂ ਨੇ ਇੱਕ ਬਹੁਤ ਹੀ ਭਿਅੰਕਰ ਪ੍ਰੋਟੈਸਟ ਕੱਢਿਆ ਸੀਗਾ ਕਿ ਉਹ ਚਾਹੁੰਦੇ ਨੇ ਕਿ ਇਮੀਗ੍ਰੈਂਟਸ ਜਲਦ ਤੋਂ ਜਲਦ ਇੱਥੋਂ ਨਿਕਲ ਜਾਣ। ਉਸ ਤੋਂ ਪਹਿਲਾਂ ਇਹ ਪ੍ਰੋਟੈਸਟ ਆਸਟ੍ਰੇਲੀਆ ਦੇ ਵਿੱਚ ਹੋਇਆ, ਜਿੱਥੇ ਆਸਟ੍ਰੇਲੀਆ ਦੇ ਵਿੱਚ ਵੀ ਕਾਫੀ ਗਰਮਾ ਗਰਮੀ, ਉੱਥੇ ਵੀ ਜਿਹੜਾ ਇਹ ਪ੍ਰੋਟੈਸਟ ਹੈ ਇੱਕ ਹਿੰਸਕ ਪੱਧਰ ਤੇ ਪਹੁੰਚ ਗਿਆ ਸੀਗਾ ਐਂਡ ਹੁਣ ਇਹ ਪ੍ਰੋਟੈਸਟ ਟੋਰਾਂਟੋ ਵਿਖੇ ਹੋਇਆ। ਬਹੁਤ ਹੀ ਡਰਾਵਣੀ ਗੱਲ ਹੈ ਕਿ ਮੁੱਖ ਦੇਸ਼ਾਂ ਦੇ ਵਿੱਚ ਜਿੱਥੇ ਸਾਡੇ ਭਾਈਚਾਰੇ ਨੇ ਕਾਫੀ ਇਹਨਾਂ ਦੇਸ਼ਾਂ ਨੂੰ ਯੋਗਦਾਨ ਦਿੱਤਾ ਹੈ, ਉੱਥੇ ਇਹ ਚਾਹੁੰਦੇ ਨੇ ਹੁਣ ਕਿ ਇਮੀਗ੍ਰੇਸ਼ਨ ਛੱਡ ਇਮੀਗ੍ਰੈਂਟਸ ਦੇਸ਼ ਛੱਡ ਦੇਣ। ਹਾਲਾਂਕਿ ਜਿਹੜੀਆਂ ਇਹਨਾਂ ਮੁਲਕਾਂ ਦੀਆਂ ਸਰਕਾਰਾਂ ਨੇ ਉਹ ਇਹਨਾਂ ਨੂੰ ਦੱਸ ਰਹੀਆਂ ਨੇ ਕਿ ਜੋ ਵੀ ਤੁਸੀਂ ਕਰ ਰਹੇ ਹੋ ਉਹ ਗੈਰ ਕਾਨੂੰਨੀ ਹੈਗਾ, ਉਹ ਗਲਤ ਹੈਗਾ।
ਹੁਣ Canada ਦੀ ਸਰਕਾਰ ਨੇ ਵੀ ਪ੍ਰੋਟੈਸਟ ਕੱਢਣ ਵਾਲਿਆਂ ਨੂੰ, ਜਿਨ੍ਹਾਂ ਨੇ ਇਮੀਗ੍ਰੈਂਟਸ ਦੇ ਅਗੇਂਸਟ ਵਿਰੁੱਧ ਪ੍ਰੋਟੈਸਟ ਕੱਢਿਆ ਸੀਗਾ ਕਿ ਜਿਹੜੇ ਪ੍ਰਵਾਸੀ ਨੇ ਇਹਨਾਂ ਨੂੰ ਕੱਢ ਦਿੱਤਾ ਜਾਵੇ, ਸਰਕਾਰ ਨੇ ਪਹਿਲਾਂ ਹੀ ਕਹਿ ਦਿੱਤਾ ਸੀਗਾ ਕਿ ਤੁਸੀਂ ਇੱਕ ਬਹੁਤ ਹੀ ਇਲੀਗਲ, ਗੈਰ ਕਾਨੂੰਨੀ ਚੀਜ਼ ਕਰ ਰਹੇ ਹੋ ਤੇ ਅਸੀਂ ਤੁਹਾਡਾ ਸਾਥ ਨਹੀਂ ਦਿੰਦੇ। ਇੱਥੇ ਤੱਕ ਕਿ ਇੱਕ ਮਿਨਿਸਟਰ ਨੇ ਇੰਨਾ ਵੀ ਕਿਹਾ ਸੀਗਾ ਕਿ ਇਮੀਗ੍ਰੈਂਟਸ ਕਰਕੇ ਹੀ ਦੇਸ਼ ਵਿੱਚ ਬਹੁਤ ਚੀਜ਼ਾਂ ਸੰਭਲੀਆਂ ਹੋਈਆਂ ਨੇ, ਜਿਹਦੇ ਵਿੱਚ ਆਰਥਿਕਤਾ ਯਾਨੀ ਕਿ ਇਕਨੋਮੀ ਵੀ ਆਉਂਦੀ ਹੈ ਤੇ ਇਸ ਦੇ ਨਾਲ ਹੀ ਕਾਫੀ ਜ਼ਿਆਦਾ ਇਦਾਂ ਦੇ ਟ੍ਰੇਡਸ ਨੇ ਜਿਹੜੇ ਕਿ ਇਮੀਗ੍ਰੈਂਟਸ ਹੀ ਇੱਥੇ ਆ ਕੇ ਵਧੀਆ ਤਰੀਕੇ ਨਾਲ ਕਰ ਸਕਦੇ ਨੇ। ਇੱਕ ਮਿਨਿਸਟਰ ਨੇ ਇੱਥੇ ਤੱਕ ਸਟੇਟਮੈਂਟ ਦਿੱਤੀ ਕਿ ਜੇ ਟਰੱਕਿੰਗ ਵਿੱਚੋਂ ਆਪਣੇ ਭਾਰਤੀ ਜਾਂ ਪੰਜਾਬੀ ਮੁੰਡੇ ਬਾਹਰ ਨਿਕਲ ਆਉਣ ਤਾਂ ਸੱਤਰ ਪ੍ਰਤੀਸ਼ਤ ਕੈਨੇਡੀਅਨ ਟਰੱਕਿੰਗ ਇੰਡਸਟਰੀ ਇੱਕੋ ਦਿਨ 'ਚ ਥੱਲੇ ਆ ਜੂਗੀ। ਅੱਜ ਦੀ ਅਖੀਰਲੀ ਖਬਰ ਦੇ ਬਾਰੇ ਵੀ ਗੱਲ ਕਰਦੇ ਹਾਂ। ਅੱਜ ਦੀ ਅਖੀਰਲੀ ਖਬਰ ਦੇ ਵਿੱਚ ਇੱਕ ਸਰਵੇਖਣ, ਇੱਕ ਸਰਵੇ ਹੋਇਆ ਜਿਹਦੇ ਵਿੱਚ ਪਾਇਆ ਗਿਆ ਕਿ ਕੈਨੇਡੀਅਨਸ ਜਾਂ Canada ਵਿੱਚ ਵਸਦੇ ਜਿਹੜੇ ਵਰਕਿੰਗ ਕਲਾਸ ਲੋਕ ਨੇ, ਉਹਨਾਂ ਵਿੱਚੋਂ ਪੰਜਾਹ ਪ੍ਰਤੀਸ਼ਤ ਤੋਂ ਵੱਧ ਲੋਕ ਆਪਣਾ ਲੰਚ ਨਹੀਂ ਕਰਦੇ। ਇੱਕ ਨਵੇਂ ਸਰਵੇ ਦੇ ਪਤਾ ਚੱਲਦਾ ਹੈ ਕਿ ਕੈਨੇਡੀਅਨ ਲੰਚ ਦਾ ਜਿਹੜਾ ਕਨਸੈਪਟ ਹੈਗਾ ਜਾਂ ਜਿਹੜਾ ਲੰਚ ਕਰਨ ਦਾ ਸਿਸਟਮ ਹੈ, ਉਹ ਗਾਇਬ ਹੀ ਹੁੰਦਾ ਜਾ ਰਿਹਾ ਹੈ, ਕਿਉਂਕਿ ਫੈਕਟਰ Canada ਦੇ ਸਰਵੇਖਣ ਯਾਨੀ ਕਿ ਸਰਵੇ ਦੇ ਨਤੀਜੇ ਦਰਸਾਉਂਦੇ ਹਨ ਕਿ ਇਕਾਹਠ ਪ੍ਰਤੀਸ਼ਤ ਕੈਨੇਡੀਅਨ ਆਪਣੇ ਕੰਮ ਦੇ ਦੁਪਹਿਰ ਦੇ ਖਾਣੇ ਦੀ ਛੁੱਟੀ, ਜਿਹੜੀ ਕਿ ਇੱਕ ਲੰਚ ਬ੍ਰੇਕ ਹੁੰਦੀ ਹੈ, ਉਹ ਪੂਰੀ ਤਰ੍ਹਾਂ ਛੱਡ ਦਿੰਦੇ ਹਨ, ਯਾਨੀ ਕਿ ਸਕਿਪ ਕਰ ਦਿੰਦੇ ਨੇ। ਜਿਹੜੇ ਲੋਕ ਦੁਪਹਿਰ ਦਾ ਖਾਣਾ ਖਾਂਦੇ ਹਨ, ਉਹਨਾਂ ਲਈ ਸਰਵੇਖਣ ਦਰਸਾਉਂਦਾ ਹੈ ਕਿ ਪੰਜ ਵਿੱਚੋਂ ਦੋ ਲੋਕ ਇਸ ਨੂੰ ਆਪਣੇ ਡੈਸਕ ਤੇ ਹੀ ਖਾਂਦੇ ਹਨ ਤੇ ਬਾਕੀ ਤਿੰਨ ਖਾਂਦੇ ਹੀ ਨਹੀਂ। ਜੇਕਰ ਤੁਹਾਡੇ ਕੋਲ ਸੰਤੁਲਿਤ ਭੋਜਨ ਯਾਨੀ ਕਿ ਇੱਕ ਬੈਲੈਂਸਡ ਡਾਈਟ ਹੈ, ਤਾਂ ਆਪਣੇ ਕਾਰਬੋਹਾਈਡਰੇਟ, ਆਪਣੇ ਪ੍ਰੋਟੀਨ ਨੂੰ ਦੇਖਦੇ ਹੋਏ ਇਹ ਇੱਕ ਚੰਗਾ ਪਹਿਲ ਕਦਮ ਹੈ। ਇੱਕ ਹੋਰ ਵੀ ਵਧੀਆ ਕਦਮ ਹੈ ਕਿ ਡੈਸਕ ਤੋਂ ਦੂਰ ਜਾਓ, ਇੱਕ ਡੈਸਕ ਤੋਂ ਦੂਰ ਜਾਓ, ਸੈਰ ਲਈ ਜਾਓ, ਦੂਜੇ ਲੋਕਾਂ ਨੂੰ ਦੇਖੋ, ਸ਼ਾਇਦ ਇੱਕ ਲੰਚ ਵੀ ਲੈ ਲਓਗੇ ਦੇਖਦੇ ਦੇਖਦੇ ਤੇ ਤਾਜ਼ੀ ਹਵਾ ਨਾਲ ਤੁਹਾਡਾ ਮਾਨਸਿਕ ਸੰਤੁਲਨ ਵੀ ਕਾਫੀ ਹੱਦ ਤੱਕ ਠੀਕ ਹੁੰਦਾ ਹੈ। ਇਹ ਚੀਜ਼ ਜੀ ਨੀਆ ਹੈਲਥ ਦੀ ਇੱਕ ਨਰਸ ਪ੍ਰੈਕਟੀਸ਼ਨਰ ਤਾਨਿਆ ਤੇਰ ਕੌਰਸ ਨੇ ਦੱਸਿਆ ਜਦੋਂ ਉਹਨਾਂ ਨੇ ਇਸ ਸਰਵੇਖਣ ਤੇ ਕਮੈਂਟ ਟਿੱਪਣੀ ਕੀਤੀ। ਲੋਕ ਇਹ ਸੋਚ ਕੇ ਦੁਪਹਿਰ ਦਾ ਖਾਣਾ ਛੱਡ ਦਿੰਦੇ ਨੇ ਕਿ ਤੁਸੀਂ ਆਪਣੇ ਆਪ ਤੇ ਥੋੜੀ ਜਿਹੀ ਹੋਰ ਪ੍ਰੋਡਕਟਿਵਿਟੀ ਪ੍ਰੋਡਕਟਿਵਿਟੀ ਪ੍ਰਾਪਤ ਕਰ ਲਓ, ਕੰਮ ਤੇ ਥੋੜੇ ਹੋਰ ਡਾਲਰ ਵੱਧ ਕਮਾ ਲਓ, ਪਰ ਅਸਲ ਵਿੱਚ ਇਹ ਤੁਹਾਨੂੰ ਦਿਨ ਭਰ ਘੱਟ ਪ੍ਰੋਡਕਟਿਵਿਟੀ ਲਈ ਸੈੱਟ ਕਰਦਾ, ਯਾਨੀ ਕਿ ਤੁਸੀਂ ਹੋਰ ਚੀਜ਼ਾਂ ਘੱਟ ਕਰਨ ਦੇ ਉਹ ਹੋ ਜਾਂਦੇ ਹੋ, ਤੁਹਾਡੀ ਊਰਜਾ ਦਾ ਪੱਧਰ ਘੱਟ ਜਾਂਦਾ ਹੈ, ਤੁਸੀਂ ਇੰਨੀ ਸਪਸ਼ਟ ਤੌਰ ਤੇ ਨਹੀਂ ਸੋਚ ਸਕਦੇ ਜਿੰਨਾ ਕਿ ਤੁਸੀਂ ਇੱਕ ਵਧੀਆ ਭੋਜਨ ਲੈਣ ਤੋਂ ਬਾਅਦ ਸੋਚ ਸਕਦੇ ਹੋ। ਫਿਰ ਵੀ ਬਹੁਤ ਸਾਰੇ ਇਸ ਗੱਲ ਨਾਲ ਸਹਿਮਤ ਹਨ ਕਿ ਦੁਪਹਿਰ ਦਾ ਖਾਣਾ ਖਾਣ ਦਾ ਸਮਾਂ ਤੇਲ ਭਰਨ ਅਤੇ ਰੀਚਾਰਜ ਕਰਨ ਦਾ ਮੌਕਾ ਹੈ, ਯਾਨੀ ਕਿ ਤੁਹਾਡਾ ਜਿਹੜਾ ਲੰਚ ਦਾ ਟਾਈਮ ਹੈ ਉਹ ਤੁਹਾਡੀ ਸਰੀਰ ਦਾ ਰੀਚਾਰਜ ਕਰਨ ਦਾ ਟਾਈਮ ਹੈ, ਇਹ ਨਹੀਂ ਕਿ ਤੁਸੀਂ ਕਿਸੇ ਨੂੰ ਫੋਨ ਲਾ ਲਓ। ਸੋ ਇਸ ਚੀਜ਼ ਤੇ ਹੁਣ Canada ਕਾਫੀ ਜ਼ਿਆਦਾ, Canada ਦੀ ਸਰਕਾਰ ਨੂੰ ਵੀ ਇਹ ਰਿਪੋਰਟ ਪੇਸ਼ ਕੀਤੀ ਗਈ ਹੈ ਐਂਡ Canada ਦੀ ਸਰਕਾਰ ਵੀ ਇਸ ਚੀਜ਼ ਨੂੰ ਲੈ ਕੇ ਹੈਲਥ ਮਿਨਿਸਟਰੀ ਨੇ ਕਿਹਾ ਕਿ ਇੱਕ ਬਹੁਤ ਹੀ ਡਰਾਵਨੀ ਚੀਜ਼ ਹੈ ਕਿ ਜੋ ਲੋਕੀ ਆਪਣਾ ਲੰਚ ਨਹੀਂ ਖਾ ਰਹੇ ਨੇ, ਕਿਉਂਕਿ ਇਸ ਦੇ ਨਾਲ Canada ਦੇ ਵਿੱਚ ਜਿਹੜੀ ਹੈਲਦੀ ਹੈਲਦੀ ਗ੍ਰਾਫ ਹੈ ਲੋਕਾਂ ਦਾ, ਉਹ ਜਮਾਂ ਘਟਦਾ ਜਾ ਰਿਹਾ। ਦੁਪਹਿਰ ਦੇ ਖਾਣੇ ਦਾ ਸਮਾਂ ਲੈਣ ਵਾਲੇ, ਯਾਨੀ ਕਿ ਲੰਚ ਬ੍ਰੇਕ ਲੈਣ ਵਾਲੇ ਅਠੱਤੀ ਪ੍ਰਤੀਸ਼ਤ ਇਨ ਆਨਸਰ, ਜਿਨ੍ਹਾਂ ਨੇ ਇਸ ਚੀਜ਼ ਨੂੰ ਆਨਸਰ ਕੀਤਾ ਕਿ ਹਾਂ, ਅਠੱਤੀ ਪ੍ਰਤੀਸ਼ਤ ਜਿਹੜੇ ਲੋਕ ਸੀਗੇ ਜਿਹੜੇ ਦੁਪਹਿਰ ਦਾ ਲੰਚ ਲੈਂਦੇ ਆ, ਉਹਨਾਂ ਨੇ ਕਿਹਾ ਕਿ ਲੰਚ ਲੈਣ ਨਾਲ ਉਹਨਾਂ ਦਾ ਸਟ੍ਰੈਸ ਘਟਦਾ ਸੀ ਕੰਮ ਤੇ। ਪੱਚੀ ਪ੍ਰਤੀਸ਼ਤ ਨੇ ਕਿਹਾ ਕਿ ਇਸਨੇ ਮਜ਼ਬੂਤ ਸੰਬੰਧਾਂ ਨੂੰ ਉਤਸ਼ਾਹਿਤ ਕੀਤਾ, ਯਾਨੀ ਕਿ ਲੋਕੀ ਆਪਣੇ ਆਪ ਨੂੰ ਸਟਰੋਂਗ ਮਹਿਸੂਸ ਕਰਦੇ, ਜਦੋਂ ਕਿ ਚੌਵੀ ਪ੍ਰਤੀਸ਼ਤ ਨੇ ਕਿਹਾ ਕਿ ਇਸ ਨੂੰ ਦੁਪਹਿਰ ਦੀ ਪ੍ਰੋਡਕਟਿਵਿਟੀ ਨੂੰ ਸ਼ਕਤੀ ਵੀ ਦਿੱਤੀ। ਸਿਰਫ ਨੌਂ ਵਜੇ ਆਪਣੇ ਡੈਸਕ ਤੇ ਬੈਠ ਜਾਣਾ ਤੇ ਕੰਮ ਕਰਨਾ ਜਾਰੀ ਰੱਖਣਾ ਚਾਰ ਵਜੇ ਤੱਕ, ਤੁਸੀਂ ਆਪਣੇ ਸਰੀਰ ਨੂੰ ਬਹੁਤ ਜ਼ਿਆਦਾ ਹਾਰਮ ਕਰ ਰਹੇ ਹੋ ਇਸ ਚੀਜ਼ ਦੇ ਨਾਲ। ਕਈ ਵਾਰ ਤੁਹਾਨੂੰ ਇਹ ਕਰਨਾ ਪੈਂਦਾ ਜੇਕਰ ਤੁਹਾਡੇ ਕੋਲ ਬਹੁਤ ਸਾਰਾ ਕੰਮ ਹੈ, ਪਰ ਨਿਯਮਤ ਤੌਰ ਤੇ Canada ਦੇ ਵਿੱਚ ਜੀ ਇਹ ਇੱਕ ਰੂਲ ਹੈ ਬਹੁਤ ਵੱਡਾ, ਜਿਹਨਾਂ ਨੂੰ ਨਹੀਂ ਪਤਾ, Canada ਦੇ ਵਿੱਚ ਬਹੁਤ ਵੱਡਾ ਰੂਲ ਹੈ ਕਿ ਜੇ ਤੁਸੀਂ ਅੱਠ ਘੰਟੇ ਦੀ ਸ਼ਿਫਟ ਕਰਦੇ ਹੋ ਤਾਂ ਤੁਹਾਨੂੰ ਦੋ ਪੰਦਰਾਂ ਮਿੰਟ ਦੀਆਂ ਪੇਡ ਬ੍ਰੇਕਸ ਮਿਲਦੀਆਂ ਨੇ, ਯਾਨੀ ਕਿ ਤੁਹਾਨੂੰ ਦੋ ਪੰਦਰਾਂ ਪੰਦਰਾਂ ਮਿੰਟਾਂ ਦੀਆਂ ਬ੍ਰੇਕਾਂ ਦੇ ਪੈਸੇ ਵੀ ਦਿੱਤੇ ਜਾਂਦੇ, ਜਿਹਦੇ ਵਿੱਚ ਤੁਹਾਨੂੰ ਕਿਹਾ ਜਾਂਦਾ ਕਿ ਪੰਦਰਾਂ ਮਿੰਟ ਤੁਸੀਂ ਕੁਝ ਵੀ ਥੋੜ੍ਹੀ ਰਿਫਰੈਸ਼ਮੈਂਟ ਲੈ ਆਓ, ਆਪਣੇ ਡੈਸਕ ਤੋਂ ਉੱਠ ਕੇ ਥੋੜ੍ਹਾ ਸਟ੍ਰੈਚ ਕਰ ਲਓ, ਤੇ ਇੱਕ ਅੱਧੇ ਘੰਟੇ ਦੀ ਅਨਪੇਡ ਬ੍ਰੇਕ ਹੁੰਦੀ ਹੈ ਜਿਹੜੀ ਕਿ ਬਹੁਤ ਪ੍ਰੋਵਿੰਸਾਂ ਦੇ ਵਿੱਚ ਪੇਡ ਵੀ ਹੁੰਦੀ ਹੈ। ਸਰਕਾਰ ਜਾਣ ਬੁੱਝ ਕੇ ਇਹ ਪੰਦਰਾਂ ਪੰਦਰਾਂ ਤੇ ਇੱਕ ਅੱਧੇ ਘੰਟੇ, ਯਾਨੀ ਕਿ ਇੱਕ ਘੰਟੇ ਦੀ ਬ੍ਰੇਕ ਪੂਰੇ ਦਿਨ ਦੇ ਵਿੱਚ ਰੱਖਦੀ ਹੈ ਤਾਂ ਕਿ ਲੋਕੀ ਕੰਮ ਕਰਦੇ ਕਰਦੇ ਕੋਈ ਮਾਨਸਿਕ ਤੌਰ ਤੌਰ ਤੇ ਨਾ ਕਮਜ਼ੋਰ ਮਹਿਸੂਸ ਕਰਨ ਜਾਂ ਫਿਰ ਆਪਣੇ ਸਰੀਰ ਦੀ ਪ੍ਰੋਡਕਟਿਵਿਟੀ ਨੂੰ ਕਮਜ਼ੋਰ ਨਾ ਮਹਿਸੂਸ ਕਰਨ। ਪਰ ਲੇਕਿਨ ਬਹੁਤ ਲੋਕਾਂ ਨੇ ਕਿਹਾ ਕਿ ਉਹ ਹਲੇ ਵੀ ਲੰਚ ਬ੍ਰੇਕ ਨਹੀਂ ਲੈਂਦੇ। ਫੈਕਟਰ Canada ਜਿਨ੍ਹਾਂ ਨੇ ਇਹ ਸਰਵੇਖਣ ਕੀਤਾ, ਉਹਨਾਂ ਦਾ ਕਹਿਣਾ ਹੈ ਕਿ ਹੈਰਿਸ ਪੋਲ Canada ਨੇ ਬਾਈ ਅਗਸਤ ਨੂੰ ਰਾਤੋਂ ਰਾਤ ਇਹ ਜਦੋਂ ਸਰਵੇ ਕੀਤਾ, ਇਹਦੇ ਵਿੱਚ ਹਜ਼ਾਰ ਕੁ ਲੋਕਾਂ ਨੇ ਪਾਰਟਿਸਿਪੇਟ ਕੀਤਾ ਤੇ ਇਹਦੇ ਜਿਹੜੇ ਰਿਜ਼ਲਟ ਸੀਗੇ ਉਹ ਕਾਫੀ ਡਰਾਵਨੇ ਸੀਗੇ। ਹੁਣ ਸਰਕਾਰ ਇਸ ਚੀਜ਼ ਨੂੰ ਹੋਰ ਜ਼ਿਆਦਾ ਸਟ੍ਰਿਕਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ Canada ਦੇ ਵਿੱਚ, ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਲੋਕ ਆਪਣੀ ਬ੍ਰੇਕ ਜ਼ਰੂਰ ਲੈਣ। ਇਹਦੇ ਕਰਕੇ ਸਰਕਾਰ, ਹੈਲਥ ਮਿਨਿਸਟਰੀ ਨੇ ਕਿਹਾ ਕਿ ਜਿੰਨੇ ਵੀ ਆਫਿਸਿਸ ਨੇ, ਕੰਪਨੀਆਂ ਨੇ, ਇਹਨਾਂ ਦੇ ਨਾਲ ਗੱਲ ਕੀਤੀ ਜਾਊਗੀ, ਇਹਨਾਂ ਦੀ ਇਹਨਾਂ ਦੇ ਐਚ ਆਰਸ ਦੇ ਨਾਲ ਗੱਲ ਕੀਤੀ ਜਾਊਗੀ ਕਿ ਕਿਵੇਂ, ਇਹਨਾਂ ਦੇ ਪੀਪਲ ਸੋਲੂਸ਼ਨ ਡਿਪਾਰਟਮੈਂਟਸ ਦੇ ਨਾਲ ਗੱਲ ਕੀਤੀ ਜਾਊਗੀ ਕਿ ਕਿਵੇਂ ਲੋਕਾਂ ਨੂੰ ਲੰਚ ਲਈ ਜ਼ਰੂਰ ਜ਼ਰੂਰ ਭੇਜਿਆ ਜਾਵੇ। ਇਸ ਦੇ ਨਾਲ ਹੀ ਅੱਜ ਦੇ ਕੈਨੇਡੀਅਨ ਨਿਊਜ਼ ਬੁਲੇਟਿਨ ਤੋਂ ਮੈਂ ਪ੍ਰਾਚੀ ਸੈਣੀ ਤੁਹਾਡੇ ਤੋਂ ਇਜਾਜ਼ਤ ਲੈਣ ਤੋਂ ਪਹਿਲੇ ਦੱਸਣਾ ਚਾਹੂੰਗੀ ਕਿ ਅੱਜ ਦਾ ਸਾਡਾ Canadian News Bulletin was sponsored and brought to you by Royal LePage Noralta Real Estate Edmonton ਤੋਂ ਪਵਨ ਬਦੇਸ਼ਾ Realtor and co-sponsored by Manjeet Dol Realtor from Calgary. ਕੱਲ ਤੋਂ ਫਿਰ ਮਿਲਾਂਗੇ ਜੀ ਇੱਕ ਨਵੇਂ ਨਿਊਜ਼ ਬੁਲੇਟਿਨ ਦੇ ਨਾਲ। ਤੁਸੀਂ ਸਾਰਿਆਂ ਨੇ ਜੁੜੇ ਰਹਿਣਾ ਹੈ Vasda Punjab ਦੇ ਨਾਲ। ਮੈਂ ਪ੍ਰਾਚੀ ਸੈਣੀ ਹੁਣ ਲੈਣੀ ਇਜਾਜ਼ਤ। ਸਤਿ ਸ਼੍ਰੀ ਅਕਾਲ।